6:30 ਦੇ ਕਰੀਬ ਐਸਡੀਐਮ ਮੈਡਮ ਆਏ ਸੀ।
ਠੀਕ ਹੈ ਜੀ।
ਆਸ਼ਵਾਸਨ ਸਾਨੂੰ ਦੇ ਗਏ ਸੀ ਵੀ ਦੋ ਮਸ਼ੀਨਾਂ ਆ ਰਹੀਆਂ।
ਅੱਛਾ ਜੀ।
ਇੱਕ ਮਸ਼ੀਨ ਸਾਡੀ ਉੱਥੇ ਕੇਲੀ ਕੱਢਣ ਲੱਗੀ ਹੋਈ ਸੀ, ਉਸ ਤੋਂ ਬਾਅਦ ਕਹਿੰਦੇ ਦੋ ਮਸ਼ੀਨਾਂ ਹੋਰ ਆ ਰਹੀਆਂ। ਐਸਡੀਓ ਸਾਹਿਬ ਚਲੋ ਮੌਕੇ ਤੇ ਬੈਠੇ ਨੇ, ਜੇਈ ਸਾਹਿਬ ਵੀ ਬੈਠੇ ਆ, ਪਰ ਹੁਣ ਜਾ ਕੇ ਇਹਨਾਂ ਦੇ ਜਿਹੜੇ ਟਿੱਪਰ ਆਏ ਆ।
ਠੀਕ ਹੈ ਜੀ।
ਬਾਕੀ ਸਾਰੇ ਆ ਸਾਡਾ ਬਹੁਤ ਇਹ ਭਰਾ ਦਾ ਧੰਨਵਾਦ ਵੀ ਇਹਨਾਂ ਨੇ ਮਸ਼ੀਨ ਕੋਲੋਂ ਲਿਆਂਦੀ ਹੈ।
ਉਹ ਚਾਰ ਟਿੱਪਰ ਹੈ, ਚਾਰ ਟਿੱਪਰ, ਚਾਰ ਹੀ।
ਆ ਸਾਰੇ ਬੰਦੇ ਸਾਡੇ ਆਪ ਦੇ ਜਿੰਨੇ ਜ਼ਮੀਂਦਾਰ ਸੀ,
ਉਹ ਉਹਨੇ ਚਾਰ ਟਿੱਪਰ ਆਏ, ਚਾਰ ਹੀ।
ਸਾਰਾ ਜਿੰਨਾ ਜਿਹੜੇ ਜ਼ਮੀਂਦਾਰ ਭਾਈਚਾਰਾ ਸੀ, ਇਕੱਠੇ ਹੋ ਕੇ ਆਪਦੀ ਟਰਾਲੀਆਂ 'ਚ ਮਿੱਟੀ ਲਏ ਆ, ਆਪਦੇ ਆਪ ਬੰਨੇ। ਪ੍ਰਸ਼ਾਸਨ ਦਾ ਵਿੱਚ ਕੋਈ ਇਹਦੇ ਵਿੱਚ ਰੋਲ। ਹੁਣ ਇਹਨਾਂ ਦੇ ਟਿੱਪਰ ਆਏ ਆ, ਚਾਰ ਟਿੱਪਰ ਭਰੀਜ ਗਏ। ਅਸੀਂ ਦੁਬਾਰਾ ਇਹਨਾਂ ਨੂੰ ਕਿਹਾ ਕਿ ਤੁਸੀਂ ਹੋਰ ਟਿੱਪਰ ਮੰਗਾ ਰਹੇ ਹੋ, ਦੇਖਦੇ ਆ ਜੇ ਹੋਰ ਨਹੀਂ ਲਿਆਉਂਦੇ ਤਾਂ ਸਾਡੀ ਜਿੰਨੀ ਕਰੀ ਕਰਾਈ ਮਿਹਨਤ ਹੈ ਉੱਥੇ ਫਿਰ ਪਾਣੀ ਫਿਰ ਜੂ, ਕਿਉਂਕਿ ਜਦੋਂ ਤੱਕ ਮਿੱਟੀ ਹੋਰ ਨਾ ਆਈ ਪਾਣੀ ਓਵਰਫਲੋ ਹੋ ਕੇ ਫਿਰ ਟੁੱਟ ਜੂਗਾ। ਸਾਹਿਬ ਤੇ ਜੇਈ ਸਾਹਿਬ ਉਹਨਾਂ ਨੇ ਇਹੀ ਕਿਹਾ ਵੀ ਅਸੀਂ ਟਿੱਪਰ ਦੁਬਾਰਾ ਹੋਰ ਭੇਜ ਰਹੇ ਆ, ਮਿੱਟੀ ਲਿਆ ਰਹੇ ਆ। ਅਗਰ ਉਹ ਮਿੱਟੀ ਲਿਆਉਂਦੇ ਆ ਤਾਂ ਇੱਥੇ ਸਾਰਾ ਕੋਈ ਵਿਵਸਥਾ ਜਿਹੜੀ ਹੈਗੀ ਉਹ ਕਾਇਮ, ਜਿਹੜੀ ਅਸੀਂ ਉਹਨਾਂ ਦੇ ਨਾਲ ਲੱਗੇ ਹੋਏ ਆ। ਅਸੀਂ ਆਪਦੇ ਲੈਵਲ ਤੇ ਇਹ ਕੰਮ ਕੀਤਾ ਹੈ। ਬਾਕੀ ਗੱਲ ਕਰਾਂ ਸਾਨੂੰ ਪ੍ਰਸ਼ਾਸਨ ਦਾ, ਸਰਕਾਰ ਤੋਂ ਜਿਹੜੀ ਸਾਡੀ ਉਮੀਦ ਸੀ ਨਾ, ਉਹ ਪਹਿਲਾਂ ਤਾਂ ਵੈਸੇ ਹੀ ਖਤਮ ਸੀ ਤੇ ਹੁਣ ਜਮਾਂ ਹੀ ਖਤਮ ਹੋ ਗਈ ਆ। ਫਾਜ਼ਿਲਕਾ ਦਾ ਵਿਧਾਇਕ ਨੂੰ ਮੈਂ ਕਹਿਣਾ ਚਾਹੁੰਦਾ ਇੱਕ ਵਾਰੀ ਸਪਸ਼ਟ ਵੀ ਜਦੋਂ ਸਰਕਾਰ 'ਚ ਨਹੀਂ ਸੀ ਉਦੋਂ ਜਦੋਂ ਲਾਈਟ ਚਲੀ ਜਾਂਦੀ ਸੀ, ਕਿਧਰੇ ਫਾਲਟ ਪੈ ਜਾਂਦਾ ਸੀ, ਐਮਐਲਏ ਸਾਹਿਬ ਜਾ ਕੇ ਟਾਵਰ ਥੱਲੇ ਲਾਈਵ ਹੋ ਜਾਂਦੇ ਸੀ ਜੀ, ਲਾਈਟ ਕਦੋਂ ਆਊਗੀ? ਅੱਜ ਇਹ ਤਿੰਨ ਪਿੰਡਾਂ ਦਾ ਜਿਹੜਾ ਡੋਬੇ ਦਾ ਨੁਕਸਾਨ ਮੈਂ ਤੁਹਾਨੂੰ ਦੱਸਦਾ, ਖਿਓ ਵਾਲੀ, ਲੱਖੇ ਵਾਲੀ, ਕਬੂਲ ਸ਼ਾਹ ਦਾ ਰਕਬਾ ਤੇ ਸਤੀਰ ਵਾਲੇ ਦਾ ਰਕਬਾ ਤੇ ਕੁਝ ਹੋ ਸਕਦਾ ਬਾਰਿਕਾ ਦਾ ਰਕਬਾ ਵੀ ਉਹ ਪਰਲੇ ਡਰੇਨ ਦੇ ਉੱਤੇ ਉੱਤੋਂ ਵੀ ਡੁੱਬਿਆ। ਤੇ ਅੱਜ ਐਮਐਲਏ ਸਾਹਿਬ ਤੇ ਇੱਥੋਂ ਸਾਰੇ ਜਿਹੜੇ ਵੋਟਾਂ ਪਾਉਣ ਤੋਂ ਬਾਅਦ ਸਰਕਾਰ ਬਣ ਗਈ, ਸਾਰੇ ਸੁੱਤੇ ਐ। ਅੱਜ ਉਹਨਾਂ ਨੂੰ ਲਾਈਵ ਹੋਣ ਦੀ ਲੋੜ ਨਹੀਂ, ਕਿਉਂਕਿ ਉਦੋਂ ਉਹਨਾਂ ਨੇ ਵੋਟਾਂ ਲੈਣੀਆਂ ਸੀ, ਉਸ ਕਰਕੇ ਉਹ ਲਾਈਵ ਹੋ ਜਾਂਦੇ ਸੀ, ਹਾਂਜੀ ਲਾਈਟ ਕਦੋਂ ਆਈ? ਅੱਜ ਉਹਨਾਂ ਨੂੰ ਪੁੱਛਣ ਵਾਲਾ ਹੋਵੇ, ਉਹਨਾਂ ਦਾ ਕਿਸੇ ਦਾ ਜਵਾਬ ਆਇਆ? ਇੱਥੇ ਮੈਨੂੰ ਕੋਈ ਭਾਈ ਸਾਹਿਬ ਦੱਸ ਰਹੇ ਸੀ ਵੀ ਤਿੰਨ ਫੋਨ ਐਮਐਲਏ ਨੂੰ, ਐਮਐਲਏ ਦੇ ਪੀਏ ਨੂੰ ਕੀਤੇ, ਉਹਨੇ ਚੱਕਣ ਤੋਂ ਬਾਅਦ ਕਹਿੰਦਾ ਐਮਐਲਏ ਸਾਹਿਬ ਤਾਂ ਚੰਡੀਗੜ੍ਹ ਹੈ। ਐਮਐਲਏ ਸਾਹਿਬ ਘੱਟੋ ਘੱਟ ਜਾ ਕੇ ਆਪਦੇ ਐਸਡੀਐਮ ਜਾਂ ਡੀਸੀ ਨੂੰ ਕਹਿੰਦੇ। ਤੇ ਉੱਤੋਂ ਇਹਨਾਂ ਦੇ ਜਿਹੜੇ ਐਕਸ਼ਨ ਤੇ ਐਸਡੀਓ ਸਾਹਿਬ ਉਹ ਆਏ, ਉਹਦੇ ਤੋਂ ਬਾਅਦ ਕਈ ਕਹਿੰਦੇ ਫੰਡ ਨਹੀਂ। ਮੈਨੂੰ ਇਹ ਜਿਸ ਤਰੀਕੇ ਨਾਲ ਲੱਗ ਰਿਹਾ ਹੈ ਵੀ ਇਸ ਟਾਈਮ ਸਰਕਾਰ ਉਹ ਜਿਵੇਂ ਉਹਨਾਂ ਦੀ ਭਾਸ਼ਾ ਹੈਗੀ ਹੈ ਵੀ ਸਾਡੇ ਕੋਲ ਕੋਈ ਫੰਡ ਨਹੀਂ, ਤੇ ਜਿਹੜੇ ਖੋਖਲੇ ਦਾਅਵੇ ਇਕੱਲੇ ਕਰਦੇ ਆ, ਪੱਲੇ ਇਹਨਾਂ ਦੇ ਕੁਝ ਹੈ ਨਹੀਂ। ਤੇ ਵਾਸਤਵ ਦੇ ਵਿੱਚ ਹੀ ਜਿਹੜੀ ਇਹ ਗੱਲ ਹੈ ਇਹ ਕਲੀਅਰ ਹੈ, ਕੋਈ ਝੂਠ ਨਹੀਂ ਹੈ। ਕੋਈ ਖੜੇ ਅਸੀਂ ਕੋਈ ਪਾਰਟੀਬਾਜ਼ੀ ਨਹੀਂ ਕਰਦੇ, ਅਸੀਂ ਸਾਰੇ ਜ਼ਮੀਂਦਾਰਾ ਭਰਾ ਹੈਗੇ ਆ ਜਿਹੜੇ ਜਿੰਨੇ ਵੀ ਖੜੇ ਹੋਏ ਅਸੀਂ। ਤੇ ਘੱਟੋ ਘੱਟ ਉਹਨਾਂ ਦੀ ਅੱਜ ਜ਼ਿੰਮੇਵਾਰੀ ਬਣਦੀ ਸੀ ਵੀ ਜੇ ਚਾਰ ਪਿੰਡ ਡੁੱਬਦੇ ਆ ਤਾਂ ਮੈਂ ਕਿਸੇ ਨੂੰ ਫੋਨ ਕਰਕੇ ਉੱਥੇ ਪ੍ਰਸ਼ਾਸਨ ਦੀ ਕੋਈ ਜ਼ਿੰਮੇਵਾਰੀ ਲਵਾਂ।
ਕਿੰਨਾ ਟਾਈਮ ਹੋ ਗਿਆ ਟੁੱਟੇ ਨੂੰ ਤੇ ਕਦੋਂ ਦਾ ਪ੍ਰਸ਼ਾਸਨ ਆਇਆ?
ਇਹ ਕੱਲ ਰਾਤ 9 ਵਜੇ, 9:30 ਵਜੇ ਦਾ ਰਾਤ ਨੂੰ, ਕੱਲ ਰਾਤ ਨੂੰ ਟੁੱਟਿਆ ਹੋਇਆ।
24 ਘੰਟੇ ਹੋ ਗਏ।
24 ਘੰਟੇ ਹੋ ਗਏ, 24 ਤੋਂ ਹੀ ਉੱਤੇ ਹੋ ਗਏ।
24 ਤੋਂ ਵੀ ਉੱਤੇ ਹੋ ਗਏ ਸੀ। 24 ਘੰਟੇ ਹੋ ਗਏ ਪ੍ਰਸ਼ਾਸਨ ਦੇ ਮੂੰਹ ਵੱਲ ਵੇਖਦੇ ਆ ਵੀ ਮੰਨ ਕੇ ਚਲੋ ਕੋਈ ਜੀਸੀਬੀ ਵਗੈਰਾ ਆਊਗੀ ਜਾਂ ਕੋਈ ਟਰੈਕਟਰ।
ਇੱਕ ਮਸ਼ੀਨ ਆਈ ਹੈ ਇੱਥੇ ਘੱਟੋ ਘੱਟ ਜਿਹੜੇ ਵੱਡੇ ਬੂਮ ਵਾਲੀਆਂ ਮਸ਼ੀਨਾਂ, ਉਹਨਾਂ ਤਿੰਨ ਚਾਰ ਮਸ਼ੀਨਾਂ ਦੀ ਲੋੜ ਸੀ।
ਪਰ
ਪਹਿਲਾਂ ਤਾਂ ਉਹਨਾਂ ਦਾ ਜਵਾਬ ਇਹ ਸੀ ਕਿ ਸਾਡੇ ਕੋਲ ਵੱਡੇ ਬੂਮ ਦੀ ਮਸ਼ੀਨਾਂ ਨਹੀਂ ਹੈਗੀਆਂ। ਉਸ ਤੋਂ ਬਾਅਦ ਉਹਨਾਂ ਦਾ ਜਵਾਬ ਇਹ ਸੀ ਮਸ਼ੀਨ ਇੱਕ ਆਈ ਜੀ ਬਠਿੰਡੇ ਤੋਂ ਮਸਾਂ ਅਵੇਲੇਬਲ ਕਰਾਈ ਹੈ। ਦੁਬਾਰਾ ਐਸਡੀਓ ਸਾਹਿਬ ਤੋਂ ਅਸੀਂ ਪੁੱਛਿਆ ਤੇ ਲਾਈਵ ਦੇ ਵਿੱਚ ਵੀ ਹੈ, ਉਹ ਕਹਿ ਰਹੇ ਸਾਡੇ ਕੋਲ ਫੰਡ ਨਹੀਂਗਾ।
ਫੰਡ ਦੀ ਗੱਲ ਉਹਨਾਂ ਨੇ ਕਹੀ। ਜਦੋਂ ਐਸਡੀਐਮ ਮੈਡਮ ਨੂੰ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਵੀ ਫੰਡ ਮੈਂ ਤੁਹਾਨੂੰ ਐਸਡੀਐਮ ਡੀਸੀ ਮੈਡਮ ਕੋਲ ਕਰਵਾ ਕੇ ਦਿੰਨੀ ਆ, ਪਰ ਉਸ ਤੋਂ ਬਾਅਦ ਹਜੇ ਤੱਕ ਤਾਂ ਇਹਨਾਂ ਦੀ ਕੋਈ ਮਸ਼ੀਨ, ਕਦੇ ਕਹਿੰਦੇ ਦੋ ਆਉਂਦੀ, ਇੱਕ ਆਉਂਦੀ ਆ, ਕੋਈ ਮਸ਼ੀਨ ਨਹੀਂ, ਇਕੱਲੇ ਚਾਰ ਟਿੱਪਰ ਆਏ ਆ। ਐਸਡੀਓ ਸਾਹਿਬ ਜ਼ਰੂਰ ਸਾਡੇ ਨਾਲ ਬੈਠੇ ਆ, ਹੁਣ ਮੈਂ ਨਹੀਂ ਕਹਿੰਦਾ, ਜੇਈ ਸਾਹਿਬ ਵੀ ਬੈਠੇ ਆ, ਪਰ ਜਦੋਂ ਤੱਕ ਇਕੱਲੇ ਬੈਠਣ ਨਾਲ ਹੱਥ ਦੇ ਨਾਲ ਜੋੜ ਕੇ ਤੇ ਆਪਾਂ ਨੂੰ ਵੇਖੀ ਜਾਈਏ, ਉਹ ਕਿਸੇ ਦਾ ਹੱਲ ਨਹੀਂ ਹੈਗਾ। ਜਦੋਂ ਤੱਕ ਤੁਸੀਂ ਕੋਈ ਕਿੰਨੇ ਕਿੰਨੇ ਵੱਡੇ ਕੰਟਰੈਕਟਰ ਨੇ ਜਿਹੜੇ ਕੰਮ ਕਰਦੇ ਆ, ਜਿਨ੍ਹਾਂ ਕੋਲ ਪੋਕਲੇਨਾਂ ਵੱਡੀਆਂ ਮਸ਼ੀਨਾਂ ਨੇ, ਜੇਸੀਬੀਆਂ ਨੇ, ਕਿਉਂ ਅੱਜ ਉੱਥੇ ਆ ਨਹੀਂ ਸਕਦੇ? ਪਰ ਨਹੀਂ, ਕਿਤੇ ਨਾ ਕਿਤੇ ਇਹ ਕੰਮ ਉਦੋਂ ਹੁੰਦਾ ਹੈ, ਕਿਸਾਨ ਉਦੋਂ ਮਰਦਾ ਹੈ ਜਦੋਂ ਸਰਕਾਰਾਂ ਕਮਜ਼ੋਰ ਹੁੰਦੀਆਂ ਤੇ ਸਰਕਾਰਾਂ ਜਿਹੜਾ ਹੈ ਆਪਦੇ ਕੰਨ ਦੇ ਵਿੱਚ ਜੂੰ ਉਦੋਂ ਨਹੀਂ ਖਰਕਦੀ ਜਦੋਂ ਲੀਡਰ ਜਿਹੜੇ ਹੁੰਦੇ ਆ ਉਹ ਬਸ ਆਪਦੇ ਵੋਟ ਵਾਸਤੇ ਰਾਜਨੀਤੀ ਕਰਨ ਆਉਂਦੇ, ਉਸ ਤੋਂ ਬਾਅਦ ਉਹ ਸੋ ਜਾਂਦੇ। ਇਹ ਤੋਂ ਜ਼ਿਆਦਾ ਮੈਂ ਕੁਝ ਨਹੀਂ ਕਹਿੰਦਾ। ਭਾਈ ਸਾਹਿਬ ਖੜੇ ਆ।
ਅਪਰੋਕਸੀਮੇਟ ਕਿੰਨਾ ਕੁ ਖਰਚਾ ਲੱਗ ਗਿਆ ਹੋਊਗਾ ਤੁਹਾਡਾ ਕਿਸਾਨਾਂ ਦਾ?
ਇਹ ਖਰਚੇ ਦਾ ਤਾਂ ਮੈਂ ਨਹੀਂ ਦੱਸ ਸਕਦਾ ਜੀ, ਆ ਜਿਹੜਾ ਖਰਚਾ ਲੱਗਿਆ ਤਾਂ ਇਹ
ਅਜੇ ਕੰਮ ਕੰਪਲੀਟ ਹੋਇਆ ਨਹੀਂ ਕੰਮ।
ਅਜੇ ਤਾਂ ਕੰਮ ਕੰਪਲੀਟ ਹੋਇਆ ਹੀ ਨਹੀਂਗਾ,
ਜੇਸੀਬੀ ਅਜੇ ਤੱਕ ਕੋਈ ਪਤਾ ਨਹੀਂ ਕਦੋਂ ਬੰਦ ਹੋਊਗਾ ਜੀ।
ਚੱਲੇ ਜਾਂਦਾ ਹੈ।
ਹਾਲੇ ਤਾਂ ਜੇ ਕੰਮ ਚੱਲ ਰਿਹਾ, ਇਹ ਤਾਂ ਮਿੱਟੀ
ਚੱਲੀ
ਕੰਮ
ਪੈ
ਜਾਂਦਾ ਹੈ,
ਚੱਲੀ ਜਾਂਦਾ ਹੈ, ਇਹ ਕੰਮ ਚੱਲੇ ਤੋਂ
ਰਹੀ ਆ।
ਹੁਣ ਚੱਲੀ ਜਾਂਦਾ ਕੰਮ ਹੈ।
ਬਾਅਦ ਪਤਾ ਲੱਗੂ ਕਿੰਨੇ ਖਰਚਾ ਹੈ।
अरे खर्चों के मतलब है फसल मरी है बा।
ਉਹ ਤਾਂ ਚਲੋ ਬਾਅਦ ਦੀ ਗੱਲ, ਪਹਿਲਾਂ ਤਾਂ ਇਹ ਜਿਹੜੀ ਗੱਲ ਹਾਂ ਵੀ ਉਹ
हाँ, बाद ही कुकर है, फसल तो भाई है नहीं।
ਫਸਲ ਤੋਂ
अब एमएलए साहब ने एक बंदा के एमएलए साहब ने फोन करे, एमएलए साहब का 2 दिन बाद में फोन करूंगा, मैं 2 दिन बाद आऊंगा, बाहर गेड़ो।
ਮੁਆਵਜ਼ੇ ਦੀ ਸਾਡੀ ਕੀ ਉਮੀਦ ਕਰੀਏ ਇਹਨਾਂ ਨੂੰ? ਹਾਂ, ਹੁਣ ਦੇਖੋ
ਬਾਅਦ ਵਿੱਚ ਤੇਲ
हाँ, वो को मतलब है
ਤੁਸੀਂ ਐਮਐਲਏ Fazilka 2 ਦਿਨ ਬਾਅਦ ਬਾਹਰ ਆਉਂਦੇ ਆ, ਫੇਰ ਉਹ ਕੀ ਕੀ ਕਰ ਦੇਣਗੇ ਸਾਡੇ ਜਿਹੜੇ ਕਹਿੰਦੇ ਸੀ 18 ਘੰਟੇ ਤੋਂ।
ये बात है। आओ कुण पकड़ेगो बाह हटा के आके देखी खर्चो लागेड़ो सारो भैन को आए साल सेम
ਜਿਹੜਾ 1000-1200 ਕਿੱਲਾ ਖਰਾਬ ਹੋ ਗਿਆ, ਇਹਦੇ ਕੌਣ ਜ਼ਿੰਮੇਵਾਰ ਆ, ਦੱਸੋ ਪਹਿਲਾਂ ਇਹ ਗੱਲ।
ਨਾਲੇ ਇੱਥੇ ਐਮਐਲਏ ਪਤਾ ਆ ਭਗਵੰਤ ਮਾਨ ਪਤਾ ਕੀ ਕਰਦਾ ਸੀ?
नालो खुदा खुदायो कोनी
ਏਡੀ ਏਡੀ ਵੱਡੀ ਝੂਠ ਮਾਰਦਾ ਸੀ, ਪਟਵਾਰੀ ਤਾਂ ਬਾਅਦ ਜਾਣਗੇ, ਮੁਆਵਜ਼ਾ ਪਹਿਲਾਂ ਆਊਗਾ। ਇਹ ਇੱਥੇ ਮੁਆਵਜ਼ਾ ਛੱਡੋ, ਅਸੀਂ ਤਾਂ ਹੱਥ ਜੋੜੇ ਉਹਨਾਂ ਨਾਲ ਵੀ ਗੱਟੇ ਅਸੀਂ ਭਰਵਾਵਾਂਗੇ, ਮਿੱਟੀ ਵੀ ਅਸੀਂ
ਮੁਆਵਜ਼ਾ ਗਾਲੇ ਗੋਤਾ ਮਾਂ।
ਇਹ ਤੇ
ਦੇਵਾਂਗੇ, ਤੁਸੀਂ ਘੱਟੋ ਘੱਟ ਸਾਡਾ ਸਹਿਯੋਗ ਤਾਂ ਕਰ ਦਿਓ।
ਇਹਦੇ ਜੇ ਪ੍ਰਸ਼ਾਸਨ ਨਾਲ ਗੱਲ ਕੀਤੀ, ਉਹ ਕਹਿੰਦੇ ਸਾਡੇ ਕੋਲ ਫੰਡ ਹੀ ਹੈ ਨਹੀਂਗਾ, ਤੇਲ ਜੋਗੇ ਪੈਸੇ ਹੈ ਨਹੀਂਗੇ, ਤੁਸੀਂ ਉਗਰਾਹੀ ਕਰੋ, ਪੈਸੇ ਇਕੱਠੇ ਕਰੋ ਤੇਲ ਪਾਉਣ ਵਾਸਤੇ।
ਇਹ ਆਉਂਦੇ ਇਹ ਸਵੇਰੇ
ਹੁਣ ਅਸੀਂ ਕਰ ਲਏ ਆ, ਹੁਣ ਅਸੀਂ ਬੰਨ ਵੀ ਲਏ।
600 ਕਿੱਲਾ
ਕਹਿੰਦੇ ਟਿੱਪਰ ਟਰਾਲੀ ਮੰਗਾ ਲੈਣਾ, ਪੈਸੇ ਕੌਣ ਦੇ? ਮਹਿਕਮਾ ਕਹਿੰਦਾ ਪੈਸੇ
ਹਾਂ,
ਦੇਖੋ ਜੀ, ਬਿਲਕੁਲ ਆ ਭਾਈ ਸਾਹਿਬ
ਕੌਣ, ਅਬੇ
ਮਹਿਕਮਾ ਇਹ ਗੱਲ ਕਹਿੰਦਾ ਜੀ ਪੈਸੇ ਕੌਣ
ਦੀ ਗੱਲ ਵੀ ਸੁਣ ਲਓ ਤੁਸੀਂ।
ਅਸੀਂ ਦੇ ਦਿਆਂਗੇ ਪੈਸੇ, ਤੁਸੀਂ ਮੰਗਾਓ ਤਾਂ ਸਹੀ ਮਸ਼ੀਨਾਂ ਕਿੱਥੇ ਮਿਲਦੀ।
ਵੀ ਜ਼ਿਮੀਂਦਾਰ ਨੇ ਜੇਸੀਬੀ ਮੰਗਾਈਆਂ, ਟਰਾਲੀਆਂ ਮੰਗਾਈਆਂ, ਮਹਿਕਮੇ ਤੋਂ ਕਹਿ ਰਹੇ ਵੀ ਪੈਸੇ ਕੌਣ ਦੇਊਗਾ, ਇਹ ਦੱਸੋ ਇਹਨਾਂ ਦਾ।
ਜੇ ਸਾਰਾ ਕੁਝ ਜ਼ਿਮੀਦਾਰ ਨੇ ਕਰਨਾ, ਫਿਰ ਤੁਸੀਂ ਸਰਕਾਰਾਂ ਦੇ ਇਲੈਕਸ਼ਨ ਕਿਉਂ ਕਰਾਉਂਦੇ ਹੋ? ਫਿਰ ਤੁਸੀਂ ਨੁਮਾਇੰਦੇ ਕਿਉਂ ਬਣਦੇ ਹੋ ਸਾਡੇ? ਫਿਰ ਨੁਮਾਇੰਦਗੀ ਕਿਉਂ ਕਰਦੇ ਹੋ ਸਾਡੀ? ਫਿਰ ਤੁਸੀਂ ਜ਼ਿਮੀਦਾਰ ਨੂੰ ਆਪਦੇ ਹਾਲ ਤੇ ਛੱਡ ਦਿਓ।
ਉੱਤੋਂ ਟਾਈਮ ਵੇਖੋ ਕਿੰਨੇ, 11 ਦਾ ਲਗਭਗ ਟਾਈਮ ਹੋ ਚੱਲਿਆ, ਜ਼ਿਮੀਂਦਾਰ ਕਿੱਡੇ ਫਾਇਦਾ ਲੱਗਿਆ ਹੈ ਜੀ, ਭੀਣਾ ਕਿ ਨਹੀਂ ਭੀਣਾ ਜੀ।
ਅਜੇ ਕੋਈ ਪਤਾ ਨਹੀਂ ਇਹਦਾ ਕਦੋਂ ਤੱਕ ਇਹ ਬਣੀਣਗੇ, ਕਦੋਂ ਨਹੀਂ। ਚਾਰ ਪਿੰਡਾਂ ਦੇ ਜ਼ਿਮੀਦਾਰਾਂ ਦੀ ਜਿਹੜੀ ਫਸਲਾਂ ਇਹ ਮਰੀਆਂ, ਤੇ ਇੱਥੇ ਮੈਂ ਤੁਹਾਨੂੰ ਦੱਸਦਾ, ਇੱਥੇ ਢਾਬਾ ਵਾਟਰ ਵਰਕਸ ਦੇ ਵਿੱਚ ਆਹੀ ਐਮਐਲਏ ਬੈਠ ਕੇ ਕਹਿ ਕੇ ਗਿਆ ਸੀਗਾ, ਆ ਭਾਈ ਸਾਹਿਬ ਸਾਰੇ ਖੜੇ ਹੈਗੇ ਆ, ਪੁੱਛ ਲਓ ਕੀ ਕਹਿ ਕੇ ਗਿਆ, ਸੇਮ ਵਾਸਤੇ ਮੈਂ ਪਤਾ ਨਹੀਂ ਕਿੰਨੇ ਟਿਊਬਵੈਲ ਪਾਸ ਕਰਾ ਦਿਆਂਗਾ, ਮੈਂ ਇਹ ਕਰਾ ਦਿਆਂਗਾ। ਟਿਊਬਵੈਲ ਦੀ ਛੱਡ, ਤੂੰ ਸਾਨੂੰ ਸੇਮ ਨਾਲੇ ਨੂੰ ਡੁਬੋ ਕੇ ਮਾਰਤੇ। ਸਫਾਈ ਤੁਹਾਡੇ ਤੋਂ ਡਰੇਨ ਦੀ ਹੋਈ ਨਹੀਂ, 2 ਸਾਲਾਂ ਦੀ ਸਫਾਈ ਨਹੀਂ ਹੋਈ ਡਰੇਨ ਦੀ।
ਇਹ ਗੱਲਾਂ ਦੇ
ਕੋਈ ਸਫਾਈ ਨਹੀਂ ਹੋਈ ਜੀ ਇੱਥੇ।
ਇਹ ਸਭ ਗੱਲਾਂ ਦੇ ਕੜਾਹ ਬਣਾਏ ਜਾ ਰਹੇ ਨੇ, ਕੁਝ ਨਹੀਂ ਕੀਤਾ ਜਾ ਰਿਹਾ ਇਹਨਾਂ ਦਾ।
ਤੇ ਇਹਨਾਂ ਦੀ ਆਪ ਦੀ ਆ ਜਿਹੜੇ ਐਸਡੀਓ ਸਾਹਿਬ ਨੇ, ਉਹਨਾਂ ਦੇ ਜਿਹੜੀ ਰਿਪੋਰਟਾਂ ਕੀਤੀਆਂ, ਉਹਨਾਂ ਵਿੱਚ ਇਹ ਸੀਗਾ, ਜਿਹੜੇ ਇਹਨਾਂ ਦੇ ਚੀਫ ਸੈਕਟਰੀ ਆ, ਵੀ ਪੰਜਾਬ ਕੋਲ ਫੰਡ ਨਹੀਂਗਾ, ਤੁਸੀਂ ਨਰੇਗਾ 'ਚ ਕਰਾਓ। ਅੱਛਾ, ਨਰੇਗਾ ਦੇ ਵਿੱਚ ਡਰੇਨਾਂ ਸਾਫ਼ ਹੁੰਦੀਆਂ? ਮੈਨੂੰ ਦੱਸੋ ਤੁਸੀਂ। ਜਦੋਂ ਨਰੇਗਾ ਦੇ ਡਰੇਨਾਂ ਸਾਫ਼ ਕਰਨ ਦੀ ਮਨਾ ਕਰਤੀ ਤਾਂ ਉਹਨਾਂ ਨੇ ਕਿਹਾ ਵੀ ਨਹੀਂ, ਤੁਸੀਂ ਕੰਟਰੈਕਟਰ ਨੂੰ ਅਸੀਂ ਠੇਕੇ ਨਹੀਂ ਦੇ ਸਕਦੇ, ਸਾਡੇ ਕੋਲ ਫੰਡ ਨਹੀਂ। ਸਾਨੂੰ ਤੁਹਾਡੇ ਤੋਂ ਵਿਸ਼ਵਾਸ ਉੱਠ ਗਿਆ, ਸਾਨੂੰ ਤੁਹਾਡੀ ਲੋੜ ਨਹੀਂਗੀ ਤੇ ਤੁਹਾਨੂੰ ਹੁਣ ਜ਼ਿਆਦਾ ਟਾਈਮ ਨਹੀਂ ਲੱਗਣਾ, ਸਾਨੂੰ ਕਹਿਣ ਦੀ ਲੋੜ ਨਹੀਂ ਕਿ ਹੁਣ ਤੁਸੀਂ ਪਿੰਡਾਂ 'ਚ ਵੜੋਗੇ, ਤੁਹਾਨੂੰ ਆਪੇ ਪਤਾ ਲੱਗ ਜਾਊ।
ਬਸ ਤੁਸੀਂ ਇੱਕ ਵਾਰੀ ਜਿਹੜਾ ਆਪਦਾ ਜਿਹੜੀ ਵੋਟਾਂ ਲੈਣੀਆਂ ਸੀ ਉਹ ਲੈ ਕੇ ਆਪਦੇ ਤੁਸੀਂ ਆਪਦਾ ਚੁੱਲ੍ਹਾ ਜਿਹੜਾ ਉਹ ਆਪਦਾ ਚਲਾ ਲਿਆ। ਜ਼ਮੀਂਦਾਰਾਂ ਤੋਂ ਤੁਸੀਂ ਕੀ ਲੈਣਾ, ਤੁਹਾਨੂੰ ਕੋਈ ਲੋੜ ਨਹੀਂ। ਆ ਜ਼ਮੀਂਦਾਰ ਜਿਹੜੇ ਆਪਦੀ ਕਹੀਆਂ ਚੱਕੀ ਫਿਰਦੇ, ਆਪਦੇ ਟਰੈਕਟਰ ਲਾਏ ਆ, ਆਪਦੀ ਮਸ਼ੀਨਾਂ।
ਇਹ ਤਾਂ ਕਿਸਾਨ ਹੀ ਹੈ ਜਿਹੜਾ ਕਹਿ ਸਕਦਾ ਹੈ, ਐਤਕੀ ਨਹੀਂ ਤਾਂ ਅਗਲੀ ਵਾਰੀ ਸਹੀ ਹੈ।
ਹਾਂ ਹਾਂ, ਬਾਕੀ ਕਿਸੇ ਦਾ ਜੇਰਾ ਨਹੀਂ ਹੁੰਦਾ।
ਬੜਾ ਔਖਾ ਹੈ।
ਬਿਲਕੁਲ ਸਹੀ ਗੱਲ ਆ ਭਾਈ ਸਾਹਿਬ ਦੀ। ਕਿਸਾਨ ਦੀ ਇੱਕ ਫਸਲ ਮਰਦੀ ਹੈ ਨਾ ਤਾਂ ਉਸ ਦਿਨ ਉਮੀਦ ਲਾ ਲੈਂਦਾ ਵੀ ਚੱਲ ਯਾਰ ਐਤਕੀ ਮਰ ਗਈ, ਅਗਲੇ ਵਾਰੇ ਹੋਣਗੇ।
ਆ ਗਰੀਬ ਵਿਚਾਰਾ ਆ ਮੰਡੀ ਦੇ ਝਾਰ ਬਣਾਉਂਦਾ ਸੀ ਕਣਕ ਦੀ ਤੇ ਆ ਚਾਵਲਾਂ ਦੀ ਕਿਣਕੀ ਛਾਣ ਛਾਣ ਕੇ ਇਹਨੇ ਆ ਪੰਚਾਇਤ ਦੀ ਪੈਲੀ ਠੇਕੇ ਲਈ ਐਤਕੀ 30-35 ਕਿੱਲੇ ਸੇਮ ਦੀ ਥਾਂ ਲਈ 4.5-5 ਲੱਖ ਨੂੰ, ਤੇ ਇਹਨੇ ਸਾਰਾ ਝੋਨਾ ਲਾਤਾ, ਬੜਾ ਸੋਹਣਾ ਝੋਨਾ ਸੀਗਾ।
ਬਿਲਕੁਲ।
ਹੁਣ ਬਤਾਓ ਕੌਣ ਜ਼ਿੰਮੇਵਾਰ ਹੈ ਇਹਦਾ? ਕੀ ਕਰੂਗਾ ਇਹ ਬੰਦਾ?
ਸਾਰਾ ਡੁਬੋਤਾ ਮੇਰਾ।
ਕੀ ਇਹ ਜਿਹਨੇ ਪੈਸੇ ਫੜੇ ਕਿੱਥੋਂ ਦੇਊਗਾ ਉਹਦੇ ਬਾਣੀਏ ਦੇ?
ਇਹ ਜ਼ਮੀਨ ਕੀ ਦਿਖਾਈ ਹੋਣਾ, ਕੀ ਕਰੀਏ, ਕੋਸ਼ਿਸ਼ ਕਰੀਏ, ਫਸਲ ਲਈ ਠੇਕਾ ਲਈ, ਕੋਸ਼ਿਸ਼ ਕਰਕੇ ਦਿਹਾੜੀ ਕਰਕੇ।
ਆ ਮਸ਼ੀਨ ਵੀ ਚੱਲ ਰਹੀ ਹੈ ਸਾਡੀ ਆਪਦੀ। ਕੱਲ ਨੂੰ ਪ੍ਰਸ਼ਾਸਨ ਕਹਿ ਦੇਵੇ ਵੀ ਸਾਡੀ ਮਸ਼ੀਨ ਆਈ ਹੈ ਉੱਥੇ, ਆ ਮਸ਼ੀਨ ਵੀ ਸਾਡਾ ਆ ਭਰਾ ਸਾਡਾ ਜ਼ਿਮੀਂਦਾਰ ਸਾਡਾ ਸਟੀਰ ਵਾਲੇ ਤੋਂ ਆਇਆ, ਆਪਦੀ ਮਸ਼ੀਨਾਂ।
ਅਸਲ 'ਚ ਪਤਾ ਕੀ ਗੱਲ ਹੈ ਜੀ, ਕਿਉਂਕਿ ਇਹਨਾਂ ਦਾ ਪਹਿਲਾਂ ਹੀ ਫਰਜ਼ ਬਣਦਾ ਹੈ ਪ੍ਰਸ਼ਾਸਨ ਦਾ ਵੀ ਇਹਨਾਂ ਨੂੰ ਪਤਾ ਹੀ ਮੌਸਮ ਜਿਹੜਾ ਹੁਣ ਮੌਨਸੂਨ ਪਾਉਣਾ ਆਉਣੀਆਂ, ਬਰਸਾਤਾਂ ਆਉਣੀਆਂ, ਸਾਉਣ ਦਾ ਮਹੀਨਾ, ਬਾਰਿਸ਼ ਆਉਣੀ ਆ, ਤੇ ਅਸੀਂ ਆ ਕੇ ਪਹਿਲਾਂ ਘੱਟ ਤੋਂ ਘੱਟ ਬੰਨ ਤਾਂ ਦੇਖ ਲਈਏ, ਅਸੀਂ ਪ੍ਰਬੰਧ ਤਾਂ ਦੇਖ ਲਈਏ।
ਬਿਲਕੁਲ, ਉਹਨੂੰ ਸਫਾਈ ਕਰਾਓ।
ਇਹ ਛੋਟੀ ਸੇਮ ਨਾਲ ਹੀ ਸਾਫ਼ ਕਰਕੇ ਗਏ।
ਜੇ ਆਏ ਵੀ 24 ਘੰਟਿਆਂ ਬਾਅਦ ਆਏ ਵੀ ਆ ਕੇ ਫੰਡ ਸੁਣਾਉਣ ਲੱਗ ਗਏ ਸਾਨੂੰ, ਠੀਕ ਆ, ਫਿਰ ਸਾਨੂੰ ਸਾਡੇ ਕੋਲ ਮਸ਼ੀਨਾਂ ਨਹੀਂ।
ਵੀ ਸਾਡੇ ਕੋਲ ਫੰਡ ਹੈ ਨਹੀਂ, ਤੇਲ ਵਾਲੇ ਪੈਸੇ ਹੈ ਨਹੀਂਗੇ।
ਤੁਸੀਂ ਜਿਹੜੇ ਕੰਟਰੈਕਟਰ ਨੂੰ ਠੇਕਾ ਦਿੱਤਾ, ਜਿਹਦੇ ਤੁਸੀਂ ਪੈਸੇ ਪਾਏ, ਪਾ ਕੇ ਖਾ ਕੇ ਆਪ ਹੜੱਪ ਕੇ ਪੈਸੇ ਆਉਂਦੇ ਵੀ ਆ।